ਅੱਜ ਰੰਧਾਵਾ ਸਾਹਿਬ ਦੀ ਨੋਮੀਨੇਸ਼ਨ ਵਾਸਤੇ ਸਾਰੇ ਕਾਂਗਰਸ ਦੀ ਲੀਡਰਸ਼ਿਪ ਇਕੱਤਰਿਤ ਹੋਈ ਹੈ। ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤਗੜੇ ਹੋ ਕੇ ਜਿੱਤ ਦਵਾਏ ਰੰਧਾਵਾ ਸਾਹਿਬ, ਤਗੜੇ ਹੋ ਕੇ ਵੋਟਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲੀਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਸਾਹਿਬ ਜਦ ਜਿੱਤ ਦਿਵਾਉਣ, ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ, ਜੇ ਅਸੀਂ ਜਮਹੂਰੀਅਤ ਬਚਾਣੀ ਹੈ, ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਹੈ, ਜੇ ਇਹ ਜਿਹੜਾ ਨਫ਼ਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਉਣਾ ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਹੈ ਨਹੀਂ। ਵੱਡੇ ਪੈਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਥੋਂ ਸਾਫ਼ ਨਜ਼ਰ ਆ ਰਿਹਾ ਕਿ ਇੰਡੀਆ ਬਲਾਕ ਜਿਹੜਾ ਹੈ ਇਹਨੂੰ ਮੈਜੋਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ, ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ, ਡੈਮੋਕ੍ਰੇਸੀ ਨੂੰ ਵੀ ਬਚਾਏਗੀ, ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ, ਭਾਵੇਂ ਦਲਿਤ ਭਰਾ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਇਕਨੋਮਿਕਲੀ ਬੈਕਵਰਡ ਨੇ, ਭਾਵੇਂ ਘੱਟ ਗਿਣਤੀਆਂ ਨੇ, ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ। ਜਿਸ ਕਿਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ, ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ। ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇਗੀ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਰੰਧਾਵਾ ਸਾਹਿਬ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ। ਸੋ ਮੇਰੇ ਵੱਲੋਂ ਬਹੁਤ ਬਹੁਤ ਆਪਣੇ ਛੋਟੇ ਵੀਰ ਨੂੰ ਮੁਬਾਰਕ ਹੈ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਜੀ। ਮੈਂ ਤੇ ਇੰਨੀ ਗੱਲ ਹੀ ਕਹਿਣਾ ਚਾਹੁੰਦਾ।
ਮੇਰੇ ਕੋਲ ਪੇਪਰ ਫਾਈਲ ਕਰਕੇ ਆਏ ਔਰ ਸਵੇਰੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਤੁਰੇ ਹਾਂ, ਹੁਕਮਨਾਮਾ ਲੈ ਕੇ ਤੁਰੇ ਹਾਂ ਕਿ ਗੁਰੂ ਮਹਾਰਾਜ, ਅੱਜ ਪੇਪਰ ਫਾਈਲ ਕਰਨ ਲਈ ਚੱਲੇ ਹਾਂ। ਚਾਰ ਵਾਰੀ ਤੁਸੀਂ ਐਮਐਲਏ ਵਾਹਿਗੁਰੂ ਨੇ ਬਣਾਇਆ ਤੇ ਹੁਣ ਵੀ ਕਿਰਪਾ ਕਰੋ, ਇਹ ਜਿਹੜੀ ਆਵਾਜ਼ ਹੋਏਗੀ ਇਹ ਦੇਸ਼ ਦੀ ਆਵਾਜ਼ ਬਣੇਗੀ, ਇਹ ਪੰਜਾਬ ਦੀ ਆਵਾਜ਼ ਬਣੇਗੀ ਤੇ ਪੰਜਾਬੀਅਤ ਦੀ ਆਵਾਜ਼ ਬਣੇਗੀ। ਔਰ ਪੇਪਰ ਫਾਈਲ ਕੀਤੇ ਆ, ਮੇਰੇ ਭਰਾ ਸਾਰੇ ਨਾਲ ਖੜੇ ਨੇ, ਮੇਰੇ ਐਮਐਲਏ ਸਾਹਿਬਾਨ। ਵਾਗਡੋਰ ਜਿਹੜੀ ਆ ਦੇਸ਼ ਦੀ, ਲੋਕ ਦੇਖ ਰਹੇ ਨੇ ਕਿ ਕਿਸ ਪਾਸੇ ਦੇਸ਼ ਨੂੰ ਲੈ ਕੇ ਜਾ ਰਹੀ ਹੈ ਇਹ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੈ। ਜੋ ਈਰਖਾ ਦੀ ਗੱਲ ਕਰਨੀ, ਪ੍ਰਧਾਨ ਮੰਤਰੀ ਸਾਹਿਬ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਕਿਸੇ ਦੇ ਅਗੇਂਸਟ ਜਾਤੀ ਲਾ ਕੇ ਗੱਲਾਂ, ਇਹ ਪ੍ਰਧਾਨ ਮੰਤਰੀ ਦਾ ਰੁਤਬਾ ਨਹੀਂ। ਪੰਜਾਬ ਦੇ ਵਿੱਚ ਜਿਹੜੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਗੱਲਾਂ ਕਰਦੇ ਨੇ ਜਾਂ ਰੋਡ ਸ਼ੋਅ ਤੇ ਐਕਸ਼ਨ ਕਰਦੇ ਆ, ਇਹ ਪੰਜਾਬ ਦਾ ਮੁੱਖ ਮੰਤਰੀ ਬੜਾ ਸੋਬਰ ਔਰ ਦੁਨੀਆ ਦੇਖਦੀ ਆ ਤੇ ਪੰਜਾਬ ਦੇ ਵਿੱਚ ਅੱਜ ਕੀ ਹੋਇਆ ਤੇ ਉੱਥੋਂ ਦੇ ਜਿਹੜੇ ਲੀਡਰ ਨੇ ਕੀ ਬੋਲਦੇ ਨੇ। ਤੇ ਸਾਨੂੰ ਤੇ ਆਪਣੀ ਸੱਭਿਅਤਾ, ਆਪਣਾ ਪੰਜਾਬ ਸਭ ਤੋਂ ਪਹਿਲਾਂ ਉਹ ਪਿਆਰਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਸਟੇਜ ਛੱਡ ਕੇ ਥੋੜ੍ਹਾ ਜਿਹਾ ਉਹਦੇ ਚੋਂ ਬਾਹਰ ਆ ਕੇ ਸਟੇਟ ਚਲਾਉਣ ਦੀ ਗੱਲ ਕਰਿਆ ਕਰੋ। ਜਿਹੜੇ ਰੋਡ ਸ਼ੋਅ ਜਾਂ ਕਰਕੇ ਬੜੀ ਮੈਨੂੰ ਅਫਸੋਸ ਹੋਇਆ ਜਦੋਂ ਪਰਸੋਂ ਇਹਨਾਂ ਨੂੰ ਮੈਂ ਦੇਖਿਆ, ਵੀਡੀਓ ਆਈਆਂ ਤੇ ਪਹਿਲਾਂ ਪਾਣੀ ਪੀ ਰਹੇ ਨੇ, ਉਸੇ ਹੀ ਉਸੇ ਹੀ ਪਾਣੀ ਨੂੰ ਆਪਣੇ ਸਿਰ 'ਚ ਪਾ ਰਹੇ ਨੇ। ਮੇਰਾ ਖਿਆਲ ਹੈ ਕਿ ਇੱਕ ਨਾਰਮਲ ਆਦਮੀ ਕਦੇ ਵੀ ਨਹੀਂ ਇੱਦਾਂ ਕਰਦਾ। ਆਪਾਂ ਤੇ ਜੂਠੇ ਪਾਣੀ ਨਾਲ ਹੱਥ ਨਹੀਂ ਧੋਂਦੇ ਕਿ ਪਾਣੀ ਦੂਸਰੇ ਨਾਲ ਹੱਥ ਧੋ ਕੇ ਆਓ, ਤਾਂ ਕਿ ਜਿਹੜੀ ਜੋ ਸੱਭਿਅਤਾ ਪੰਜਾਬ ਦੀ ਆ ਉਹਨੂੰ ਲੈ ਕੇ ਚੱਲੀਏ। ਦੋਨੋਂ ਹੀ ਪਾਰਟੀਆਂ ਜਾਂ ਤਿੰਨੋਂ ਹੀ ਕਹਿ ਲਈਏ, ਇਹਨਾਂ ਤਿੰਨਾਂ ਪਾਰਟੀਆਂ ਦਾ ਵਜੂਦ ਜਿਹੜਾ ਉਹ ਖਤਮ ਹੈ। ਮੈਨੂੰ ਤੁਸੀਂ ਕਦੀ ਪੁੱਛ ਲੈਂਦੇ, ਇਹ ਕਹਿੰਦੇ ਸੀ ਚਾਰ ਸੌ ਪਾਰ ਦੀ ਗੱਲ, ਯਾਰ ਹੁਣ ਤੇ ਕਦੀ ਬੀਜੇਪੀ ਨੇ ਕਿਹਾ ਹੀ ਨਹੀਂ ਚਾਰ ਸੌ ਪਾਰ, ਹੁਣ ਤੇ ਕਹਿੰਦੇ ਸਾਨੂੰ ਦੋ ਸੌ ਤੱਕ ਹੀ ਲੈ ਜਾਓ। ਜਿੰਨੇ ਚੈਨਲ, ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਜਿਹੜੇ ਨੈਸ਼ਨਲ ਚੈਨਲ ਸੀ ਉਹ ਵੀ ਹੁਣ ਥੋੜ੍ਹਾ ਥੋੜ੍ਹਾ ਪੈਰ ਪਿੱਛੇ ਕਰਨ ਲੱਗ ਪਏ ਨੇ। ਔਰ ਜਿਹੜੇ ਆ ਰਹੇ ਨੇ, ਰੁਝਾਨ ਆ ਰਹੇ ਨੇ ਔਰ ਜੋ ਇਹਨਾਂ ਦੇ ਐਨਾਲਿਸਿਸ ਤੁਹਾਡੇ ਆ ਰਹੇ ਨੇ, ਉਹ ਕਾਂਗਰਸ ਜਿਹੜਾ ਬਲੋਕ ਆ, ਇੰਡੀਆ ਬਲੋਕ ਆ, ਉਹਦੀ ਫੇਵਰ 'ਚ ਆ ਰਹੇ ਨੇ। ਔਰ ਪੰਜਾਬ ਨਹੀਂ ਹਿੰਦੁਸਤਾਨ ਦੀ ਗੱਲ ਤੇ ਪਾਕਿਸਤਾਨ ਦੇ ਬਾਰਡਰ ਬਾਰੇ ਪ੍ਰਧਾਨ ਮੰਤਰੀ ਜੀ ਕਦੀ ਇਹੋ ਹੀ ਕਹਿੰਦੇ ਨੇ, ਮੇਰੀ ਛੱਪਨ ਇੰਚ ਕੀ ਛਾਤੀ ਹੈ। ਉਹ ਭਾਈ ਸਾਹਿਬ, ਉਹਨਾਂ ਨੇ ਜੋ ਪਾਕਿਸਤਾਨ ਕਰ ਰਿਹਾ, ਛੱਪਨ ਇੰਚ ਦੀ ਛਾਤੀ ਜਵਾਨ ਦੀ ਕਰੋ, ਜਿਹੜੇ ਅਗਨੀਵੀਰ ਨੇ ਉਹਨਾਂ ਦੀ ਥਾਂ ਪਰਮਾਨੈਂਟ ਭਰਤੀ ਕਰੋ। ਅਸੀਂ ਆਪਣੇ ਮੈਨੀਫੈਸਟੋ 'ਚ ਕਿਹਾ ਕਿ ਜਿੱਦਣ ਆਏ ਜਿਹੜੇ ਜਿੰਨੇ ਅਗਨੀਵੀਰ ਨੇ ਉਹਨਾਂ ਨੂੰ ਸਿੱਧੀ ਫੌਜ 'ਚ ਭਰਤੀ ਕੀਤੀ ਜਾਏਗੀ। ਸਾਨੂੰ ਗੱਲ।